ਸੇਵਾ ਲੈ ਕੇ ਪਹੁੰਚੇ ਹਾਂ, ਤੁਹਾਡੀ ਮਦਦ ਕਰਾਂਗੇ। ਹੋਰ ਵੀ ਵੀਰ ਇੱਥੇ ਆ ਰਹੇ ਨੇ।
ਫੋਨ ਨਹੀਂ ਛੇੜਨਾ।
ਆਹ ਦੇਖੋ, ਗਲੋਬਲ 6 ਦੇ ਵਲੰਟੀਅਰ ਪਹੁੰਚੇ ਨੇ।
ਫੋਨ ਤੇ ਨਹੀਂ ਛੱਡ।
ਇਹ ਉੱਥੇ ਪਹੁੰਚਦੇ ਜਿੱਥੇ ਪਾਣੀ ਮੁੱਕਣ ਵਾਲਾ ਹੈ। ਇੱਥੇ ਤਾਂ ਪਾਣੀ ਚਲੋ ਆ ਗਿਆ ਹੁਣ, ਤਾਂ ਫਿਰ ਇਹ ਇੱਥੇ ਕਿਉਂ ਨਹੀਂ ਆਉਣਗੇ? ਕੀ ਨੁਕਸਾਨ ਕੀ ਹੋਇਆ ਤੁਹਾਡਾ?
ਸਾਰਾ ਕੁਝ। ਕੋਈ ਐ ਨਹੀਂ ਬਚੀ। ਬਸ ਅਸੀਂ ਆਪਣੇ ਬੱਚੇ ਖੜੇ, ਕੁਛ ਨਹੀਂ ਖੜਿਆ।
ਸਭ ਕੁਝ ਰੁੜ ਗਿਆ।
ਹਾਂਜੀ, ਸਭ ਕੁਝ ਆ ਤੁਹਾਡੇ ਸਾਹਮਣੇ ਦਿਖਣ ਦੇ।
ਸਾਹਮਣੇ ਹੀ ਹੈ।
ਅਸੀਂ ਕਦੀ ਕੋਈ ਆਵੇ ਲੋ ਆਪਣੀਆਂ ਰਜਾਈਆਂ।
ਬੱਚੇ ਕੱਢ ਕੇ ਲੈ ਗਏ ਆ ਸਾਰੇ, ਇੱਦਾਂ ਹੀ ਖੁੱਲਾ ਛੱਡ ਕੇ
ਜੀ ਠੀਕ ਹੈ, ਘਬਰਾਉਣਾ ਨਹੀਂ ਹੈ। ਹੋਰ ਵੀ ਮਦਦ ਇੱਥੇ ਪਹੁੰਚ ਰਹੀ ਹੈ, ਸੋਲਰ ਲਾਈਟਾਂ ਇੱਥੇ ਪਹੁੰਚ ਰਹੀਆਂ ਨੇ, ਤਾਂ ਅਸੀਂ ਇੱਥੋਂ ਫਿਰ ਹੋਰ ਪਰਿਵਾਰਾਂ ਤੱਕ ਜਾਈਏ। ਹਾਂਜੀ, ਤੁਸੀਂ ਰੋਣਾ ਨਹੀਂ ਤੁਸੀਂ।
ਤੇ ਇਹਨੂੰ ਜਿੱਦਾਂ ਤੁਸੀਂ ਸੂਰਜ ਵਾਲੇ ਪਾਸੇ ਰੱਖਦੇ ਹੋ ਦਿਨ ਦੇ ਟਾਈਮ ਨਾ, ਤੇ ਇੱਥੋਂ ਔਨ ਕਰ ਲਿਓ, ਇਹ ਰਾਤ ਜਗ ਜੂਗੀ, ਲਾਈਟ ਜਗ ਜੂਗੀ।
ਆ ਲਿਆ, ਆ ਫੜਾਈਆਂ, ਫੜਾ ਦੇ ਇੱਧਰ, ਫੜਾ, ਇੱਧਰ ਫੜਾ ਦੇ। ਫੜਾ ਦੇ ਵੀਰੇ।
ਗੱਦਾ।
ਇੱਧਰ ਫੜਾ ਦੋ। ਘਰ ਵਾਲੀ ਆ।